ਹਾਂਜੀ ਬ੍ਰਦਰ ਜੀ, ਕੀ ਨਾਮ ਤੁਹਾਡਾ?
ਸਾਰੀ ਕਲੀਸਿਆ ਨੂੰ ਜੈ ਮਸੀਹ ਦੀ, ਪਾਸਟਰ ਜੀ ਨੂੰ ਜੈ ਮਸੀਹ ਦੀ।
ਜੈ ਮਸੀਹ ਦੀ।
ਮੇਰਾ ਨਾਮ ਦੀਪਕ ਹੈ, ਮੈਂ ਸੁਲਤਾਨਵਿੰਡ ਨਹਿਰ ਲਾਗੋਂ ਆਇਆ ਵਾਂ।
ਪ੍ਰਭੂ ਦੇ ਭਵਨ ਚ ਕਦੋਂ ਤੋਂ ਆ ਰਹੇ ਹੋ?
ਮੈਂ ਪ੍ਰਭੂ ਦੇ ਭਵਨ ਚ ਆ ਰਿਹਾ ਵਾਂ। ਅੱਜ ਤੀਸਰਾ ਉਹਦਾ ਸੰਡੇ ਹੋਣਾ ਸੀ, ਪਰ ਇੱਕ ਸੰਡੇ ਮੈਂ ਮਿਸ ਕਰ ਗਿਆ ਵਾ।
ਠੀਕ ਹੈ ਜੀ, ਮਤਲਬ ਇੱਕ ਮਹੀਨੇ ਤੋਂ ਤੁਸੀਂ ਆ ਰਹੇ ਹੋ,
ਤੇ ਮੈਂ ਹਾਂਜੀ।
2 ਹਫ਼ਤੇ ਤੋਂ ਪ੍ਰਭੂ ਦੇ ਹਜ਼ੂਰੀ 'ਚ ਆ ਰਹੇ ਹੋ।
ਹਾਂਜੀ ਹਾਂਜੀ।
ਹਾਂਜੀ, ਕੀ ਗਵਾਹੀ ਹੈ ਤੁਹਾਡੀ?
ਮੇਰੀ ਗਵਾਹੀ ਇਹ ਹੈ ਕਿ ਮੈਂ ਪ੍ਰਭੂ 'ਚ ਬੜੇ ਚਿਰ ਦਾ ਜਾਣਦਿਆ ਸੀ ਤੇ 7-8 ਸਾਲ ਤੋਂ।
ਕਿੰਨੇ ਸਮੇਂ ਤੋਂ ਜਾ ਰਹੇ ਸੀ? ਮਤਲਬ ਕਿਸੇ ਹੋਰ ਮਿਨਿਸਟਰੀ 'ਚ ਜਾ ਰਹੇ ਹੋ ਤੁਸੀਂ, ਇਸ ਜਗ੍ਹਾ ਤੇ ਤੁਸੀਂ 2 ਹਫ਼ਤੇ ਤੋਂ ਆ ਰਹੇ ਹੋ।
ਹਾਂਜੀ। ਹਾਂਜੀ।
ਹਾਂਜੀ, ਕੀ ਗਵਾਹੀ ਹੈ ਤੁਹਾਡੀ?
ਤੇ ਮੈਂ ਜਾਂਦਾ ਵੀ ਸੀ ਤੇ ਪਰ ਡਰਿੰਕ ਨਹੀਂ ਸੀ ਛੁੱਟਦੀ ਮੇਰੇ ਕੋਲੋਂ।
ਤੁਸੀਂ ਸ਼ਰਾਬ ਦਾ ਨਸ਼ਾ ਕਰਦੇ ਸੀ?
ਹਾਂ, ਬਸ ਸ਼ਰਾਬ ਦਾ ਹੀ।
ਕਿੰਨੇ ਸਮੇਂ ਤੋਂ ਕਰਦੇ ਸੀ?
ਇਹੋ ਕੋਈ 5 ਸਾਲ ਤੋਂ।
5 ਸਾਲ ਤੋਂ ਸ਼ਰਾਬ ਦਾ ਨਸ਼ਾ। ਪ੍ਰਭੂ 'ਚ ਵੀ ਜਾਂਦੇ ਸੀ ਤਾਂ ਸ਼ਰਾਬ ਦਾ ਨਸ਼ਾ ਵੀ ਕਰਦੇ ਸੀ, ਯਾਨੀ ਕਿ ਇਹ ਬੰਧਨ ਸੀ ਤੁਹਾਡੀ ਲਾਈਫ 'ਚ ਜਿਹੜਾ ਤਾਂ ਟੁੱਟ ਨਹੀਂ ਸੀ ਰਿਹਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅੱਛਾ, ਜਦੋਂ ਤੁਸੀਂ ਇਸ ਭਵਨ 'ਚ ਆਏ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਪ੍ਰਭੂ ਜੀ ਦੀ ਦਾਸੀ ਨੇ ਕਿਹਾ ਕਿ ਇੱਥੇ ਕੋਈ ਬ੍ਰਦਰ ਡਰਿੰਕ ਦਾ ਨਸ਼ਾ ਕਰਦੇ, ਉਹ ਆਜ਼ਾਦ ਹੋਣ ਜਾ ਰਹੇ ਆ।
ਹਾਲੇਲੂਇਆ।
ਹਾਲੇਲੂਇਆ। ਰੇ ਬਸ਼ ਕੋਈ ਹੈ ਕਹਿਣ ਦਾ ਮਸੀਹ ਆ, ਪਰ ਸਭ ਕੁਝ ਕਰਦਾ, ਸ਼ਰਾਬ ਸ਼ਰੂਬ ਸਭ ਕੁਝ ਪੀਂਦਾ ਖਾਂਦਾ, ਪਰ ਹੈ ਮਸੀਹ ਚ।
ਸਭ ਆਪਣੇ ਹੱਥਾਂ ਨੂੰ ਉਠਾਈਏ, ਹੱਥਾਂ ਨੂੰ ਉਠਾਈਏ।
ਰਾਬਾ ਬਾਬਾ ਲੈ ਸ਼ਿੰਦਰ ਜੇ ਕਰ ਸਕਦਾ ਤਾਂ ਇਸੇ ਵੇਲੇ ਤੋਬਾ ਕਰੇ, ਪਰਮੇਸ਼ਰ ਉਹਨੂੰ ਮੋੜ ਲਿਆਏਗਾ। ਤੋਬਾ ਤੋਬਾ ਕਰੇ। ਹਾਲੇ ਬਰੀ ਲੋਸ਼ਨ।
ਕਲੀਸਿਆ, ਜੋ ਵਰਡ ਬੋਲੇ ਜਾ ਰਹੇ ਨੇ ਉਹਨਾਂ ਨੂੰ ਸੁਣੀਏ, ਸਮਝੀਏ।
Thank you Lord, glory Father. ਰਾਬਾ ਬਾਬਾ ਰਿਸ਼ੰਗੇ ਹਾਲੇਲੂਇਆ ਹਾਲੇਲੂਇਆ ਹਾਲੇਲੂਇਆ।
ਤੁਹਾਡਾ ਛੁਟਕਾਰਾ ਹੋ ਰਿਹਾ ਇਸ ਜਗ੍ਹਾ ਦੇ ਉੱਤੇ, ਬੰਧਨ ਟੁੱਟ ਰਹੇ ਨੇ ਇਸ ਜਗ੍ਹਾ ਦੇ ਉੱਤੇ।
ਰਾਬਾ ਨੇ ਰਾਬਾ ਬਾਬਾ ਰਿਸ਼ੇ ਗਲੋਰੀ। ਅੱਖਾਂ ਬੰਦ ਕਰ ਦੇ, ਆਪਣੇ ਹੱਥਾਂ ਚੁੱਕ ਦੇ।
ਇਹਨਾਂ ਸ਼ਬਦਾਂ ਦੇ ਜ਼ਰੀਏ ਬੰਧਨ ਟੁੱਟ ਰਹੇ ਨੇ।
ਸਾਬਾ ਬਾਬਾ ਰੀ ਲੋ ਗਲੋਰੀ ਸ਼ਾਰਾ ਹਾਲੇਲੂਇਆ ਹਾਲੇਲੂਇਆ।
ਜੋ ਵੀ ਕੋਈ ਹੈ ਜੋ ਨਸ਼ਾ ਕਰਦਾ ਹੈ, ਮਸੀਹ ਦੇ ਵਿੱਚ ਹੈ, ਆਪਣੇ ਪਾਪ ਨੂੰ ਮੰਨੀਏ, ਅੱਗੇ ਆ ਜਾਈਏ।
Thank you ਰਾਬਾ ਬਾਬਾ ਬਰੀ ਰਾਬਾ ਬਾਬਾ ਰੀ ਬਾਬਾ ਲਾ। ਸਾਡੇ ਹਸਬੈਂਡ ਆ ਜਾਂ ਘਰ ਆ ਜਾਂ ਬਾਹਰ ਆ, ਕੋਈ ਵੀ ਭੈਣ ਭਰਾ ਸਕਦਾ, ਉਹਦੇ ਵਾਸਤੇ ਰਿਸੀਵ ਕਰੀਏ, ਕਿਉਂਕਿ ਅੱਜ ਰੱਬ ਦਾ ਆਤਮਾ, ਅੱਜ ਪਰਮੇਸ਼ਰ ਦਾ ਆਤਮਾ ਨੂੰ ਛਡਾਉਣ ਜਾ ਰਿਹਾ ਵਾ।
ਜੀ ਬਰਿਸੀ ਖਲਾਸਤਾ।
ਉਹ ਲਾਈ ਫਸ਼ੀ ਬਰਬਲਾ ਲਾ ਬਰਾ ਖਾਮਸਰ। ਹਾਲੇਲੂਇਆ ਦਾ ਬਾ।
ਹਾਲੇਲੂਇਆ।
ਹਾਲੇਲੂਇਆ।
ਪਾਸਟਰ, ਜਿਸ ਤਰ੍ਹਾਂ ਤੁਸੀਂ ਹੁਣੇ ਪਵਿੱਤਰ ਪੁਲਪਟ ਤੋਂ ਸ਼ਬਦ ਦਿੱਤੇ, ਕੋਈ ਮਸੀਹ ਦੇ ਵਿੱਚ ਹੈ, ਉਹ ਨਸ਼ਾ ਵੀ ਕਰਦੇ ਆ, ਨਾਂ ਦੇ ਮਸੀਹ, ਬ੍ਰਦਰ ਦੱਸ ਰਹੇ ਕਿ ਮੈਂ ਬੈਪਟਿਜ਼ਮ ਆ ਔਰ ਮੈਂ ਕਾਫੀ ਸਮੇਂ ਤੋਂ ਸ਼ਰਾਬ ਦਾ ਨਸ਼ਾ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ। ਹਾਲੇਲੂਇਆ, thank you ਜੀ। ਹਾਂਜੀ ਹਾਂਜੀ, ਖੁੱਲ੍ਹ ਕੇ ਬੋਲੀਏ, ਪਰਮੇਸ਼ਰ ਨੇ ਅੱਜ ਤੁਹਾਡੇ ਨਾਲ ਗੱਲਬਾਤ ਕੀਤੀ।
ਮੇਰਾ ਨਾਮ ਦੀਪਕ, ਮੈਂ ਸੁਲਤਾਨਵਿੰਡ ਰੋਡ ਤੋਂ।
ਹਾਲੇਲੂਇਆ, ਉੱਚੀ ਬੋਲੀਏ।
ਕੀ ਜੋ ਪਾਸਟਰ ਜੀ ਨੇ
ਹਾਂਜੀ, ਬਿਲਕੁਲ ਸਹੀ ਨੇ।
ਉਹ ਸਹੀ ਹੈ?
ਹਾਂਜੀ।
ਤੁਸੀਂ ਮਤਲਬ ਕਿੰਨੇ?
ਮੈਂ ਡਰਿੰਕ ਦਾ ਹੀ ਖਾਲੀ ਨਸ਼ਾ ਕਰਦਾ, ਹੋਰ ਕੋਈ ਨਹੀਂ।
ਅੱਛਾ, ਡਰਿੰਕ ਦਾ ਨਸ਼ਾ ਕਰਦੇ ਆ।
ਹਾਂਜੀ, ਉਹ ਵੀ ਰਾਤ ਨੂੰ।
ਹਾਲੇਲੂਇਆ, thank you Lord
ਕਿੰਨੇ ਸਮੇਂ ਤੋਂ ਕਰ ਰਹੇ ਹੋ?
ਮੈਨੂੰ
ਜੀ।
6-7 ਸਾਲ ਹੋ ਗਏ ਆ।
6-7
ਵਿੱਚੋਂ
ਹਾਲੇਲੂਇਆ ਰਾਬਾ ਬਾਬਾ।
ਸਾਲ।
ਛੱਡ ਦੇਣਾ, ਵਿੱਚੋਂ ਫੇਰ ਲੱਗ ਜਾਂਦਾ, ਵਿੱਚੋਂ ਛੱਡ ਦੇਣਾ, ਵਿੱਚੋਂ ਫੇਰ ਲੱਗ ਜਾਂਦਾ।
ਅੱਛਾ ਜੀ,
ਹਾਂਜੀ।
ਜਿਸ ਤਰ੍ਹਾਂ ਪਾਸਟਰ ਜੀ ਨੇ ਪਵਿੱਤਰ ਪੁਲਪਟ ਤੋਂ ਹੁਣੇ ਭਵਿੱਖਬਾਣੀ ਕੀਤੀ ਕਿ ਕੋਈ ਜਨ ਆ, ਉਹ ਸ਼ਰਾਬ ਦਾ ਨਸ਼ਾ ਕਰਦਾ, ਉਹ ਮਸੀਹ 'ਚ ਵੀ ਆ,
ਇੱਥੇ ਆ ਜਾਓ।
ਉਹ ਤੁਸੀਂ ਦੱਸਦੇ ਪਏ ਇਸੇ ਤਰ੍ਹਾਂ ਬ੍ਰਦਰ ਜੀ?
ਹਾਂਜੀ।
ਤੁਹਾਡੇ ਵਾਸਤੇ ਇਹ ਸ਼ਬਦ ਬੋਲਿਆ ਗਿਆ?
ਹਾਂਜੀ।
ਉਠਾਓ ਆਪਣੇ ਹੱਥਾਂ ਨੂੰ ਸਭ ਜਨ।
ਹਾਲੇਲੂਇਆ, ਹਾਲੇ ਬ੍ਰੋਇਸ਼ਲ ਬ੍ਰੋਇਸ਼ਲ। ਹਾਂਜੀ, ਹਾਲੇਲੂਇਆ। ਜਿਸ ਤਰ੍ਹਾਂ ਬੋਲਿਆ ਗਿਆ ਵਾ, ਰਾਈਟ ਹੈ, ਠੀਕ ਹੈ। ਕੀ ਤੁਸੀਂ ਛੁੱਟਣਾ ਚਾਹੁੰਦੇ? ਆਪਣੇ ਹੱਥਾਂ ਨੂੰ ਚੱਕ। ਜਿਹੜੇ ਬਰਕਤ ਪਾਉਣਾ ਚਾਹੁੰਦੇ ਆ, ਆਪਣੇ ਹੱਥਾਂ ਨੂੰ ਉਠਾ ਲਓ ਯਿਸੂ ਦੇ ਨਾਮ 'ਚ।
ਉਠਾਓ ਆਪਣੇ ਹੱਥਾਂ ਨੂੰ ਸਭ ਜਨ।
ਅੱਜ ਜੇ ਕੋਈ ਆਨਲਾਈਨ ਹੈ ਜਾਂ ਹੋਰ ਵੀ ਕੋਈ ਆ, ਨਸ਼ੇ ਦੀ ਲੁੱਟ ਦੇ ਉੱਤੇ ਮੈਂ ਮਹਾਸਾਮਰਥ ਰਾਈਟ ਲਾਰਡ ਮੈਂ Jesus Holy Spirit of the Nazareth ਲੋਈ ਅੱਲਾ ਮਰ ਬਾਫੇ ਰੀਮਾ, ਆਪਣੇ ਹੱਥਾਂ ਨੂੰ ਉੱਚਾ ਕਰੋ।
ਯੈਸ। ਕਰੇ ਪ੍ਰਸ਼ਾ ਸੀਮਾ ਸਤਾਪਰਾ। ਆਪਣੇ ਹੱਥਾਂ ਨੂੰ ਉਠਾਈਏ।
ਤੁਹਾਡੇ ਭੈਣ ਭਰਾ ਵੀ ਛੁਡਾਏ ਜਾਣਗੇ।
ਜੀਸਸ ਪ੍ਰਭੂ ਫਾਦਰ ਦੇ ਲਈ
ਬੰਧਨਾਂ ਦੇ ਵਿੱਚ ਅੱਜ ਛੁਡਾਏ ਜਾਣਗੇ ਤੇ ਉਹ ਰਮਾਲੀ ਬਰੋਸ਼ ਰਾਮਾਲੀ ਮਰ
ਸੀਕ ਕਰਦਾ ਕਿ ਉਹ ਬਚਾਏ ਜਾਣ। Receive your
ਯਿਸੂ ਮਸੀਹ ਕੇ ਨਾਮ ਸੇ ਲਾਈ ਸ਼ਾਲ ਮੈਂ ਯਿਸੂ ਮਸੀਹ Free ਕਰ, ਫ੍ਰੀ ਫ੍ਰੀ।
your shepherd. Hallelujah.
Hallelujah.
ਜਦੋਂ 8, 8:30 ਵੱਜਦੇ ਸੀ ਨਾ, ਰੋਟੀ ਮੇਰੀ ਦਾ ਟਾਈਮ ਹੁੰਦਾ ਸੀ, ਤੇ ਉਦੋਂ ਮੈਨੂੰ ਹੁੰਦਾ ਸੀ ਡਰਿੰਕ ਨਾਲ ਹੋਏਗੀ ਤੇ ਫੇਰ ਰੋਟੀ ਖਾਣੀ, ਇੱਦਾਂ ਨਹੀਂ। ਤੇ ਅੱਜ
ਤੁਸੀਂ ਦੱਸਦੇ ਪਏ ਆ ਕਿ ਤੁਸੀਂ 7-8 ਸਾਲ ਤੋਂ ਸ਼ਰਾਬ ਦਾ ਨਸ਼ਾ ਕਰਦੇ ਸੀ।
7-8 ਸਾਲ ਤੋਂ ਮੈਂ ਚਰਚ ਜਾ ਰਿਹਾ ਸੀ ਤੇ 5 ਸਾਲ ਤੋਂ ਕਰ ਰਿਹਾ ਵਾਂ।
7-8 ਸਾਲ ਤੋਂ, 5 ਸਾਲ ਤੋਂ ਸ਼ਰਾਬ ਦਾ ਨਸ਼ਾ ਕਰਦੇ ਸੀਗੇ ਔਰ ਜਦੋਂ ਵੀ ਰੋਟੀ ਖਾਣੀ, ਸ਼ਰਾਬ ਨਾਲ ਹੋਣੀ ਚਾਹੀਦੀ ਆ, ਉਤਨਾ ਰੋਟੀ ਨਹੀਂ ਖਾਣੀ।
ਹਾਂਜੀ, ਨਾਲ ਹੋਣੀ ਚਾਹੀਦੀ ਹੈ। ਹਾਂਜੀ, ਨਹੀਂ।
ਆ ਧਿਆਨ ਨਾਲ ਸੁਣੋ, ਜਿਹੜੇ ਪਰਮੇਸ਼ਰ ਦੇ ਭਵਨ ਦੇ ਵਿੱਚ ਆਉਂਦੇ ਆ, ਮੈਨੂੰ ਯਾਦ ਆ ਜਾਂ ਜਿਨ੍ਹਾਂ ਨੂੰ ਵੀ ਯਾਦ ਆ, ਪਿਛਲੇ ਦਿਨਾਂ ਦੇ ਵਿੱਚ ਪ੍ਰਭੂ ਦੀ ਦਾਸੀ ਨੇ ਪਵਿੱਤਰ ਪੁਲਪਟ ਤੋਂ ਇਹ ਸ਼ਬਦ ਦਿੱਤੇ ਸੀਗੇ ਕਿ ਕੋਈ ਜਾਣਿਆ ਉਹ ਪਰਮੇਸ਼ਰ ਨੂੰ ਵੀ ਮੰਨਦਾ ਪਰ ਉਹ ਸ਼ਰਾਬ ਦਾ ਨਸ਼ਾ ਵੀ ਕਰਦਾ।
ਤੇ
ਕਿੰਨਿਆਂ ਨੂੰ ਯਾਦ ਆ? ਆ 2 Sunday ਜਾਂ ਇੱਕ ਸੰਡੇ ਪਹਿਲਾਂ ਹੀ ਪ੍ਰਭੂ ਦੀ ਦਾਸੀ ਨੇ ਇਹ ਸ਼ਬਦ ਦਿੱਤੇ ਸੀਗੇ।
Thank you hallelujah, thank you Jesus.
ਔਰ ਇਹ ਬ੍ਰਦਰ ਜੀ, ਅਸੀਂ ਆਨਲਾਈਨ ਵੀ ਇਹ ਗਵਾਹੀ ਨੂੰ ਪਾਵਾਂਗੇ, ਉਸ ਸ਼ਬਦਾਂ ਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਪਰਮੇਸ਼ਰ ਨੇ ਆਪਣੀ ਦਾਸੀ ਦੇ ਦੁਆਰਾ ਉਹ ਭੇਤ ਨੂੰ ਪ੍ਰਗਟ ਕੀਤਾ। ਇਹ ਦੱਸਦੇ ਪਏ ਆ ਕਿ ਇਹ 5 ਸਾਲ ਤੋਂ ਸ਼ਰਾਬ ਦਾ ਨਸ਼ਾ ਕਰਦੇ ਸੀਗੇ ਔਰ ਜਦੋਂ ਵੀ ਰੋਟੀ ਖਾਣੀ, ਰੋਟੀ ਬਾਅਦ ਚੋਂ ਖਾਣੀ, ਪਹਿਲਾਂ ਸ਼ਰਾਬ ਪੀਣੀ। ਇਸੇ ਤਰ੍ਹਾਂ ਬ੍ਰਦਰ ਜੀ?
ਹਾਂਜੀ।
ਔਰ ਜਦੋਂ ਤੁਸੀਂ ਪ੍ਰਭੂ ਦੀ ਦਾਸੀ ਨੇ ਉਹ ਸ਼ਬਦ ਬੋਲੇ, ਕਿ ਜਦੋਂ ਤੁਸੀਂ ਕੀ ਸੋਚਿਆ ਆਪਣੇ ਮਨ ਦੇ ਵਿੱਚ, ਕਿਉਂਕਿ ਤੁਸੀਂ ਦੱਸਦੇ ਪਏ ਆ ਕਿ ਇਹ ਬੰਧਨ ਸੀਗਾ ਤੁਹਾਡੀ ਲਾਈਫ ਦੇ ਵਿੱਚ।
ਜਦੋਂ ਇਹਨਾਂ ਨੇ ਕਿਹਾ ਨਾ ਪਾਸਟਰ ਜੀ ਨੇ ਕਿ ਇਹ ਤੁਸੀਂ ਆਜ਼ਾਦ ਜੋ, ਜਦੋਂ ਮੈਂ ਸੰਡੇ ਗਿਆ ਸ਼ਾਮੀ ਤੇ ਜਦੋਂ ਰੋਟੀ ਦਾ ਟਾਈਮ ਹੋਇਆ ਤੇ ਰੋਟੀ ਮੇਰੇ ਅੱਗੇ ਪਈ, ਮੇਰਾ ਮਨ ਬੜਾ ਕਰੇ ਮੈਂ ਜਾਵਾਂ, ਪਰ ਮੈਂ ਆਪਣੇ ਮਨ ਨੂੰ ਬੰਨ੍ਹ ਲਿਆ ਕਿ ਮੈਂ ਨਹੀਂ ਜਾਣਾ। ਉਹ ਦਿਨ ਜਾਵੇ ਅੱਜ ਦਾ ਦਿਨ, ਰੋਟੀ ਖਾ ਕੇ ਸੌਂਦਿਆ ਮੈਂ ਬੜੀ ਵਧੀਆ ਨੀਂਦ ਏ।
Hallelujah, hallelujah.
ਕੋਈ ਸ਼ਰਾਬ ਦਾ ਨਸ਼ਾ ਨਹੀਂ ਕੀਤਾ।
ਕੁਛ ਨਹੀਂ।
ਹੁਣ ਤੁਸੀਂ ਆਜ਼ਾਦ ਆ।
ਹਾਂਜੀ।
ਜ਼ੋਰਦਾਰ ਤਾੜੀਆਂ ਦੇ ਨਾਲ ਪਰਮੇਸ਼ਰ ਦਾ ਧੰਨਵਾਦ ਕਰੋ।
ਤਾੜੀ ਮਾਰਦੇ ਸਭ।